ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਹਾਜ਼ਰ ਹਾਂ ਜੀ ਅੱਜ ਵਾਲੀ ਵੀਡੀਓ ਲੈ ਕੇ। ਅੱਜ ਵਾਲੀ ਜਿਹੜੀ ਵੀਡੀਓ ਹੈਗੀ ਉਹ ਵਿਦਿਆਰਥੀਆਂ ਲਈ ਹੈ, ਖਾਸ ਕਰਕੇ ਵਿਦਿਆਰਥੀਆਂ ਲਈ ਜਿਹੜੀ ਹੈਗੀ ਹੈ ਜਾਣਕਾਰੀ ਭਰਪੂਰ ਵੀਡੀਓ ਹੈ। ਕਿਰਪਾ ਕਰਕੇ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਦੇਖਿਓ। ਜਿਸ ਤਰ੍ਹਾਂ ਕਿ ਤੁਸੀਂ ਦੇਖਦੇ ਹੋ, ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਪ੍ਰੀ ਬੋਰਡ ਐਗਜ਼ਾਮ ਦੋ ਹਜ਼ਾਰ ਪੱਚੀ, ਭਾਵ ਪਹਿਲੀ ਜਮਾਤ ਤੋਂ ਬਾਰ੍ਹਵੀਂ ਜਮਾਤ ਤੱਕ ਦੀਆਂ ਪ੍ਰੀ ਬੋਰਡ ਪ੍ਰੀਖਿਆਵਾਂ ਦੀ ਜਿਹੜੀ ਡੇਟ ਸ਼ੀਟ ਆ ਉਹ ਜਾਰੀ ਕਰ ਦਿੱਤੀ ਹੈ। ਠੀਕ ਹੈ ਜੀ। ਇਸ ਤੋਂ ਬਾਅਦ ਜਿਸ ਤਰ੍ਹਾਂ ਕਿ ਆਪਾਂ ਦੇਖਿਆ ਵੀ ਉੱਨੀ ਫਰਵਰੀ ਤੋਂ ਹੀ ਜਿਹੜੀਆਂ ਫਰਵਰੀ ਤੋਂ ਪੱਕੇ ਪੇਪਰ ਉਹ ਜਿਹੜੇ ਬੱਚਿਆਂ ਦੇ ਸ਼ੁਰੂ ਹੋ ਜਾਣਗੇ, ਪਰ ਉਸ ਤੋਂ ਪਹਿਲਾਂ ਜਿਹੜੀ ਹੈ ਪ੍ਰੀ ਬੋਰਡ ਪੇਪਰ ਜਿਹੜੇ ਬੱਚਿਆਂ ਦੇ ਉਹਦੀ ਡੇਟ ਸ਼ੀਟ ਜਿਹੜਾ ਸ਼ਡਿਊਲ ਹੈ ਜਾਰੀ ਹੋ ਚੁੱਕਿਆ ਹੈ। Pre board date sheet term two ਦੋ ਹਜ਼ਾਰ ਪੱਚੀ, ਪਹਿਲੀ ਤੋਂ ਬਾਰ੍ਹਵੀਂ ਜਮਾਤ ਦੀਆਂ ਪ੍ਰੀ ਬੋਰਡ ਪ੍ਰੀਖਿਆਵਾਂ ਇਕੱਤੀ ਜਨਵਰੀ ਤੱਕ ਹੈ ਜੀ। ਠੀਕ ਹੈ ਜੀ। ਤਾਂ ਕਦੋਂ ਤੋਂ ਸ਼ੁਰੂ ਹੋਣਗੀਆਂ ਨੇ? Punjab School Education Board release the pre board exam dates for board classes tenth, plus two ਅਤੇ ਦਸਵੀਂ, ਜਿਵੇਂ ਅੱਠਵੀਂ, ਦਸਵੀਂ ਅਤੇ ਬਾਰ੍ਹਵੀਂ, ਅਤੇ ਇਹਦੇ ਨਾਲ ਹੀ ਹੈ all non board classes in all government schools। ਠੀਕ ਹੈ ਜੀ। The pre board exam will started from eighteenth January, ਭਾਵ ਅਠਾਰਾਂ ਜਨਵਰੀ ਤੋਂ ਜਿਹੜੇ ਪ੍ਰੀ ਬੋਰਡ ਪੇਪਰ ਹੋਣ ਜਾ ਰਹੇ ਆ ਅੱਠਵੀਂ, ਦਸਵੀਂ ਅਤੇ ਬਾਰ੍ਹਵੀਂ ਦੇ, ਅਤੇ ਉਸ ਤੋਂ ਬਾਅਦ ਨੌਨ ਬੋਰਡ ਕਲਾਸਾਂ ਦੇ, ਭਾਵ ਪਹਿਲੀ ਤੋਂ ਲੈ ਕੇ ਬਾਰ੍ਹਵੀਂ ਤੱਕ ਅਠਾਰਾਂ ਜਨਵਰੀ ਤੋਂ ਜਿਹੜੀ ਪ੍ਰੀ ਬੋਰਡ ਸ਼ੁਰੂ ਹੋਣ ਜਾ ਰਹੀ ਹੈ। These exams will be continue up to ਜਿਹੜੇ ਹੈਗੇ ਤੀਹ ਤਰੀਕ ਤੱਕ ਜਿਹੜੇ ਚੱਲਣਗੇ। In all official letters issued earlier by S C E R T ਦੁਆਰਾ ਪਹਿਲਾਂ ਹੀ ਜਾਰੀ ਹੋ ਚੁੱਕੇ ਜੀ। It is stated that a pre-board exam will be conducted up to uh, thirty-first January ਦੋ ਹਜ਼ਾਰ ਪੱਚੀ, ਭਾਵ ਇਕੱਤੀ ਜਿਹੜੇ ਜਨਵਰੀ ਤੱਕ ਲਏ ਜਾ ਸਕਦੇ ਆ। Date sheet for pre board exams January ਦੋ ਹਜ਼ਾਰ ਪੱਚੀ release today। ਠੀਕ ਹੈ ਜੀ। ਉਸ ਤੋਂ ਬਾਅਦ ਆ ਤੁਸੀਂ ਪੰਜਾਬੀ 'ਚ ਦੇਖ ਸਕਦੇ ਹੋ। ਜਮਾਤ ਜਿਹੜਾ ਹੈਗਾ ਅੱਠਵੀਂ, ਦਸਵੀਂ ਲਈ ਪੰਜਾਬੀ, ਹਿੰਦੀ, ਅੰਗਰੇਜ਼ੀ, ਗਣਿਤ, ਸਮਾਜਿਕ ਵਿਗਿਆਨ ਅਤੇ ਸਾਇੰਸ ਵਿਸ਼ਿਆਂ ਦੇ ਅਤੇ ਜਮਾਤ ਬਾਰ੍ਹਵੀਂ ਲਈ ਪੰਜਾਬੀ, ਅੰਗਰੇਜ਼ੀ, ਗਣਿਤ, physics, chemistry, biology, economics, history, geography, ਰਾਜਨੀਤੀ ਸ਼ਾਸਤਰ ਅਤੇ ਕਾਮਰਸ ਦੇ ਤਿੰਨੇ ਵਿਸ਼ਿਆਂ ਲਈ ਪ੍ਰੀ ਬੋਰਡ ਪ੍ਰੀਖਿਆਵਾਂ ਦੇ ਪ੍ਰਸ਼ਨ ਪੱਤਰ ਜਿਹੜੇ ਹੈੱਡ ਆਫਿਸ ਵੱਲੋਂ ਭੇਜੇ ਜਾਣਗੇ। ਤਾਂ ਠੀਕ ਹੈ ਜੀ, ਤੁਸੀਂ ਦੇਖ ਸਕਦੇ ਹੋ ਅੱਠਵੀਂ, ਦਸਵੀਂ ਦੇ ਲਈ ਜਿਹੜੇ ਪੰਜਾਬੀ, ਹਿੰਦੀ, ਇਹ ਸਾਰੇ ਹੀ ਪੇਪਰ, ਇਹਦਾ ਸਕਰੀਨਸ਼ਾਟ ਮਾਰ ਸਕਦੇ ਹੋ ਤੁਸੀਂ, ਅਤੇ ਤਾਂ ਕਿ ਤੁਹਾਨੂੰ ਕਿਹੜੇ ਕਿਹੜੇ ਪੇਪਰ ਹੈ ਜਿਹੜੇ ਉਹ ਹੈੱਡ ਆਫਿਸ ਵੱਲੋਂ ਪ੍ਰਿੰਟਡ ਹੋਏ ਮਿਲਣਗੇ। ਠੀਕ ਹੈ ਜੀ। ਜਿਸ ਤਰ੍ਹਾਂ ਕਿ ਦੇਖ Punjab board exam date sheet ਦੋ ਹਜ਼ਾਰ ਪੱਚੀ। ਉਸ ਤੋਂ ਬਾਅਦ ਇਹਨਾਂ ਨੇ ਲਾਸਟ ਜਿਹੜੀਆਂ ਫਾਈਨਲ ਡੇਟਾਂ ਵਾਸਤੇ ਵੀ ਜਿਹੜੇ ਹੈਗੇ ਆ ਆਪਾਂ ਨੂੰ ਲਿੰਕ ਦੇ ਦਿੱਤਾ ਹੋਇਆ। ਨੌਨ ਬੋਰਡ ਜਮਾਤਾਂ ਦੇ ਪੇਪਰ ਸਕੂਲ ਪੱਧਰ 'ਤੇ, ਠੀਕ ਹੈ ਜੀ, ਅੱਠਵੀਂ, ਦਸਵੀਂ 'ਤੇ ਜਿਹੜੇ ਹੈਗੇ ਆ ਉਹ ਆਪਾਂ ਨੂੰ ਛਪੇ ਛਪਾਏ ਪੇਪਰ ਆਉਣਗੇ।
ਆਪਣੇ ਜਿਹੜੇ ਹੈੱਡ ਆਫਿਸ ਵੱਲੋਂ ਛੇਵੀਂ, ਸੱਤਵੀਂ, ਨੌਵੀਂ ਅਤੇ ਗਿਆਰ੍ਹਵੀਂ ਲਈ ਜਿਹੜਾ ਹੈਗਾ ਪੇਪਰ ਬੋਰਡ ਜਾਂ ਪੇਪਰ ਕੁਐਸਚਨ ਪੇਪਰ ਹੈ, ਪ੍ਰਸ਼ਨ ਪੱਤਰ ਸਕੂਲ ਮੁਖੀ ਵਿਸ਼ਾ ਅਧਿਆਪਕ ਤੋਂ ਸਕੂਲ ਪੱਧਰ 'ਤੇ ਤਿਆਰ ਕਰਵਾਉਣਗੇ। ਛੇਵੀਂ ਅਤੇ ਸੱਤਵੀਂ ਦਾ ਪ੍ਰਸ਼ਨ ਪੱਤਰ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਜਾਰੀ ਹੋਏ ਅੱਠਵੀਂ ਜਮਾਤ ਦੇ ਪੈਟਰਨ ਅਨੁਸਾਰ, ਨੌਵੀਂ ਦਾ ਪ੍ਰਸ਼ਨ ਪੱਤਰ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਜਾਰੀ ਹੋਏ ਦਸਵੀਂ ਜਮਾਤ ਦੇ ਪੈਟਰਨ ਅਨੁਸਾਰ ਅਤੇ ਗਿਆਰ੍ਹਵੀਂ ਦਾ ਪ੍ਰਸ਼ਨ ਪੱਤਰ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਜਾਰੀ ਹੋਏ ਬਾਰ੍ਹਵੀਂ ਜਮਾਤ ਦੇ ਪੈਟਰਨ ਅਨੁਸਾਰ ਸੈੱਟ ਕੀਤੇ ਜਾਣ ਦੀਆਂ ਹਦਾਇਤਾਂ ਜਾਰੀ ਕੀਤੀਆਂ ਨੇ। ਠੀਕ ਹੈ ਜੀ। ਭਲਾ ਛੇਵੀਂ, ਸੱਤਵੀਂ ਦਾ ਅੱਠਵੀਂ ਦੇ ਅਕੋਰਡਿੰਗ ਆਉਂਦਾ, ਠੀਕ ਹੈ ਜੀ, ਅਤੇ ਦਸਵੀਂ ਦੇ ਨੌਵੀਂ ਦੇ ਅਕੋਰਡਿੰਗ ਆਉਂਦਾ, ਗਿਆਰ੍ਹਵੀਂ ਬਾਰ੍ਹਵੀਂ ਦਾ ਵੀ ਸੇਮ ਹੀ ਹੁੰਦਾ। ਠੀਕ ਹੈ ਜੀ। ਇਸ ਕਰਕੇ ਵੀ ਉਹਨਾਂ ਤੋਂ ਦੇਖ ਕੇ ਜਿਹੜੇ ਉਹ ਆਪਣੇ ਵਿਸ਼ੇ ਦੇ ਪੇਪਰ ਉਹ ਬਣਾ ਸਕਦੇ। ਜੇਕਰ ਗੱਲ ਕਰੀਏ ਪ੍ਰਾਇਮਰੀ ਜਮਾਤਾਂ ਦੀ ਜੀ, ਪ੍ਰਾਇਮਰੀ ਜਮਾਤਾਂ ਲਈ ਪਹਿਲੀ ਤੋਂ ਪੰਜਵੀਂ ਹੈ। ਪ੍ਰਾਇਮਰੀ ਜਮਾਤਾਂ ਲਈ ਪ੍ਰਸ਼ਨ ਪੱਤਰ ਹੈੱਡ ਆਫਿਸ ਵੱਲੋਂ ਹੀ ਭੇਜੇ ਜਾਣਗੇ। ਹੈੱਡ ਆਫਿਸ ਵੱਲੋਂ ਭੇਜੇ ਜਾਣ ਵਾਲੇ ਪ੍ਰਸ਼ਨ ਪੱਤਰ ਪ੍ਰੀਖਿਆ ਵਾਲੇ ਦਿਨਾਂ ਤੋਂ ਇੱਕ ਦਿਨ ਪਹਿਲਾਂ ਆਉਣਗੇ। ਡੀ ਈ ਓ ਦੀ ਈਮੇਲ I D 'ਤੇ ਭੇਜੇ ਜਾਣਗੇ। ਉਸੇ ਦਿਨ ਹੀ ਪੇਪਰ ਸਮੂਹ ਮੁਖੀਆਂ ਨੂੰ ਈਮੇਲ ਰਾਹੀਂ ਭੇਜੇ ਜਾਣਗੇ। ਕਿਸੇ ਵੀ ਹਾਲਤ ਵਿੱਚ ਇਹ ਪ੍ਰਸ਼ਨ ਪੱਤਰ WhatsApp ਜਾਂ ਕਿਸੇ ਹੋਰ ਸੋਸ਼ਲ ਮੀਡੀਆ ਰਾਹੀਂ ਨਹੀਂ ਭੇਜੇ ਜਾਣਗੇ। ਠੀਕ ਹੈ ਜੀ। ਇਹਨਾਂ ਪ੍ਰੀਖਿਆਵਾਂ ਦਾ ਸਮਾਂ ਸਵੇਰੇ ਸਾਢੇ ਨੌ ਤੋਂ ਸਾਢੇ ਬਾਰ੍ਹਾਂ ਵਜੇ ਤੱਕ ਹੋਵੇਗਾ। ਜੇਕਰ ਸਕੂਲ ਦਾ ਸਮਾਂ ਬਦਲ ਜਾਂਦਾ ਹੈ ਤਾਂ ਸਕੂਲ ਲੱਗਣ ਦੇ ਅੱਧੇ ਘੰਟੇ ਬਾਅਦ ਸ਼ੁਰੂ ਕਰਕੇ ਤਿੰਨ ਘੰਟੇ ਦਾ ਸਮਾਂ ਦਿੱਤਾ ਜਾਏਗਾ। ਸਾਰੇ ਵਿਦਿਆਰਥੀ ਦੀ ਸਾਰੇ ਵਿਸ਼ਿਆਂ ਦੀ ਪ੍ਰੀਖਿਆ ਮਿਤੀ ਇਕੱਤੀ ਇੱਕ ਦੋ ਹਜ਼ਾਰ ਪੱਚੀ ਤੱਕ ਮੁਕੰਮਲ ਕੀਤੀ ਜਾਵੇ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਜਿਹੜਾ ਹੈਗਾ ਟਰਮ ਟੂ ਦੀ ਪ੍ਰੀਖਿਆ ਪੂਰੇ ਸਿਲੇਬਸ ਵਿੱਚੋਂ ਹੀ ਲਈ ਜਾਊਗੀ, ਭਾਵ ਅੱਸੀ ਨੰਬਰਾਂ ਦਾ ਜਿਹੜਾ ਪੇਪਰ ਉਹ ਤੁਹਾਡਾ ਆਊਗਾ ਜੀ। ਠੀਕ ਹੈ ਜੀ। ਦਸਵੀਂ ਦਾ, ਬਾਰ੍ਹਵੀਂ ਦਾ, ਜਿਸ ਤਰ੍ਹਾਂ ਦੇ ਪਹਿਲਾਂ ਪੇਪਰ ਉਹ ਚੱਲ ਰਹੇ ਆ। ਠੀਕ ਹੈ ਜੀ। ਅੱਠਵੀਂ, ਦਸਵੀਂ ਅਤੇ ਬਾਰ੍ਹਵੀਂ ਦੀ ਜਿਹੜੀਆਂ ਪੇਪਰ ਨੇ, ਕੁਐਸਚਨ ਪੇਪਰ ਉਹ ਬਣੇ ਬਣਾਏ ਆਉਣਗੇ। ਨੌਨ ਬੋਰਡ ਦੇ ਸਾਰੇ ਪੇਪਰ ਹੀ ਜਿਹੜੇ ਉਹ ਇੱਕ ਟੀਚਰ ਵੱਲੋਂ ਬਣਾਏ ਜਾਣਗੇ। ਸੋ ਮਿਲਦੇ ਆ ਕਿਸੇ ਨਵੀਂ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।